ਕੀ ਮਾਹੌਲ ਕੀ ਬਣਿਆ ਸੀ ਉੱਥੇ? ਕਿਸ ਕਾਰਨ ਕਰਕੇ ਤੁਹਾਨੂੰ ਉੱਥੇ ਰੋਕਿਆ ਗਿਆ ਮਾਤਾ ਜੀ?
ਪਤਾ ਨਹੀਂ, ਸਾਨੂੰ ਤੇ ਕੋਈ ਕਾਰਨ ਦਾ ਹੀ ਨਹੀਂ ਪਤਾ ਨਾ। ਜੇ ਸਾਨੂੰ ਕੋਈ ਇਹੋ ਜਿਹਾ ਡਾਊਟ ਨਹੀਂ ਤੇ ਨਹੀਂ ਤੇ ਪਹਿਲੇ ਕਲੀਅਰ ਕਰਾਉਂਦੇ। ਇੱਥੇ ਆਣ ਕੇ ਨਾ ਇਮੀਗ੍ਰੇਸ਼ਨ ਵਾਲਿਆਂ ਨੇ ਆਖਿਆ ਵਾ ਵੀ ਅੰਮ੍ਰਿਤਸਰ ਦੇ ਐਸਐਸਪੀ ਨੇ ਕਿਹਾ ਕਿ ਤੁਹਾਡੇ ਤੇ ਪਰਚਾ ਵਾ ਤੇ ਤੁਹਾਨੂੰ ਰੋਕਿਆ ਗਿਆ। ਸਾਨੂੰ ਤਾਂ ਕੋਈ ਪਰਚਾ ਵੀ ਨਹੀਂ ਸਾਡੇ ਤੇ।
ਤੁਹਾਨੂੰ ਪਹਿਲਾਂ ਪਤਾ ਸੀਗਾ ਕਿ ਤੁਹਾਡੇ ਤੇ ਕੋਈ ਪਰਚਾ ਜਾਂ ਇਸ ਤਰੀਕੇ ਦੀ ਕਾਰਵਾਈ ਹੈ?
ਨਹੀਂ, ਨਹੀਂ। ਪਤਾ ਹੀ ਨਹੀਂ, ਪਰਚਾ ਹੈ ਹੀ ਨਹੀਂ ਕੋਈ, ਨਾ ਕੋਈ ਪਤਾ ਹੀ। ਜੇ ਪਤਾ ਹੁੰਦਾ ਤਾਂ ਪਹਿਲੇ ਨਾ ਕਲੀਅਰ ਕਰਦੇ।
ਤੁਸੀਂ ਕਿੰਨੇ ਵਜੇ ਘਰੋਂ ਨਿਕਲੇ ਸੀਗੇ?
ਅਸੀਂ 12 ਵਜੇ ਇੱਥੇ Airport ਤੇ ਪਹੁੰਚੇ।
ਅੱਛਾ, ਤੇ ਜਦੋਂ ਤੁਸੀਂ Airport ਦੇ ਅੰਦਰ ਦਾਖਲ ਹੋਏ ਹੋ ਤਾਂ ਕਿੰਨੇ ਲੋਕ ਸੀਗੇ ਜਿਨ੍ਹਾਂ ਨੇ ਤੁਹਾਨੂੰ ਉੱਥੇ ਰੋਕਿਆ?
ਉਹ ਇਮੀਗ੍ਰੇਸ਼ਨ ਤੇ ਰੋਕਿਆ ਨਾ Airport ਦੇ ਅੰਦਰ, ਤੇ ਉਹਨਾਂ ਬੋਰਡਿੰਗ ਬਾਰਡਿੰਗ ਪਾਸ ਦੇਤਾ ਸੀ, ਜੋ ਸਮਾਨ ਜਮ੍ਹਾਂ ਕਰ ਲਿਆ, ਇਮੀਗ੍ਰੇਸ਼ਨ ਤੇ ਰੋਕਿਆ ਜਾ ਕੇ।
ਹਾਂਜੀ, ਅੱਛਾ, ਤੇ ਉਸ ਤੋਂ ਬਾਅਦ ਉਹਨਾਂ ਨੇ ਤੁਹਾਨੂੰ ਇਹ ਗੱਲ ਕਹੀ ਕਿ ਤੁਸੀਂ ਵਾਪਸ ਚੱਲ ਜਾਓ ਜਾਂ ਫਿਰ ਇਹ ਕਿਹਾ ਕਿ ਤੁਸੀਂ ਫਲਾਈਟ ਨਹੀਂ ਲੈ ਸਕਦੇ ਹੈਗੇ?
ਨਹੀਂ, ਵਾਪਸ ਕਿਹਾ, ਘਰ ਚਲ ਜਾਓ।
ਅੱਛਾ, ਉਹਨਾਂ ਨੇ ਇਹ ਗੱਲ ਕਹੀ ਕਿ
ਕਿ ਨਹੀਂ ਜਾ ਸਕਦੇ ਤੁਸੀਂ ਪੰਜਾਬ ਤੋਂ ਬਾਹਰ।
ਅੱਛਾ, ਤੇ ਤੁਹਾਨੂੰ ਇਹ ਗੱਲ ਦਾ ਪਹਿਲਾਂ ਪਤਾ ਨਹੀਂ ਸੀ ਕਿ ਵੀ ਤੁਹਾਡੇ ਤੇ ਇਸ ਤਰੀਕੇ ਦੀ ਕੋਈ ਰੋਕ ਲੱਗੀ ਹੋਈ ਹੈ?
ਨਹੀਂ, ਸਾਨੂੰ ਪਤਾ ਹੀ ਨਹੀਂ। ਪਤਾ ਹੁੰਦਾ ਤੇ ਅਸੀਂ ਕਲੀਅਰ ਨਾ ਕਰਦੇ। ਅਸੀਂ ਤੇ ਇੱਕਦਮ ਨਾਰਮਲ ਸੀ, ਜਿੱਦਾਂ ਨਾ ਕੋਈ ਅਸੀਂ ਕੀਤਾ ਕੋਈ ਇਹੋ ਜਿਹਾ ਕ੍ਰਾਈਮ ਕਿ ਜਿਹਦੇ ਨਾਲ ਨੂੰ ਰੋਕਿਆ ਜਾਵੇ। ਪਤਾ ਨਹੀਂ ਕਿਉਂ ਰੋਕਿਆ ਗਿਆ।
ਤੇ ਜਦੋਂ ਤੁਸੀਂ ਟਿਕਟਾਂ ਬੁੱਕ ਕਰੀਆਂ ਸਨ, ਉਦੋਂ ਕੋਈ ਵੀ ਐਵੇਂ ਦੀ ਚੀਜ਼ ਹੋਈ ਜਾਂ ਰੋਕਿਆ ਗਿਆ ਹੋਵੇ ਤੁਹਾਨੂੰ?
ਨਹੀਂ, ਕੁਛ ਨਹੀਂ ਹੋਇਆ।
ਕੀ ਮਾਹੌਲ ਕੀ ਬਣਿਆ ਸੀ ਉੱਥੇ? ਕਿਸ ਕਾਰਨ ਕਰਕੇ ਤੁਹਾਨੂੰ ਉੱਥੇ ਰੋਕਿਆ ਗਿਆ ਮਾਤਾ ਜੀ?
ਪਤਾ ਨਹੀਂ, ਸਾਨੂੰ ਤੇ ਕੋਈ ਕਾਰਨ ਦਾ ਹੀ ਨਹੀਂ ਪਤਾ ਨਾ। ਜੇ ਸਾਨੂੰ ਕੋਈ ਇਹੋ ਜਿਹਾ ਡਾਊਟ ਨਹੀਂ ਤੇ ਨਹੀਂ ਤੇ ਪਹਿਲੇ ਕਲੀਅਰ ਕਰਾਉਂਦੇ। ਇੱਥੇ ਆਣ ਕੇ ਨਾ ਇਮੀਗ੍ਰੇਸ਼ਨ ਵਾਲਿਆਂ ਨੇ ਆਖਿਆ ਵਾ ਵੀ ਅੰਮ੍ਰਿਤਸਰ ਦੇ ਐਸਐਸਪੀ ਨੇ ਕਿਹਾ ਕਿ ਤੁਹਾਡੇ ਤੇ ਪਰਚਾ ਵਾ ਤੇ ਤੁਹਾਨੂੰ ਰੋਕਿਆ ਗਿਆ। ਸਾਨੂੰ ਤਾਂ ਕੋਈ ਪਰਚਾ ਵੀ ਨਹੀਂ ਸਾਡੇ ਤੇ।
ਤੁਹਾਨੂੰ ਪਹਿਲਾਂ ਪਤਾ ਸੀਗਾ ਕਿ ਤੁਹਾਡੇ ਤੇ ਕੋਈ ਪਰਚਾ ਜਾਂ ਇਸ ਤਰੀਕੇ ਦੀ ਕਾਰਵਾਈ ਹੈ?
ਨਹੀਂ, ਨਹੀਂ। ਪਤਾ ਹੀ ਨਹੀਂ, ਪਰਚਾ ਹੈ ਹੀ ਨਹੀਂ ਕੋਈ, ਨਾ ਕੋਈ ਪਤਾ ਹੀ। ਜੇ ਪਤਾ ਹੁੰਦਾ ਤਾਂ ਪਹਿਲੇ ਨਾ ਕਲੀਅਰ ਕਰਦੇ।
ਤੁਸੀਂ ਕਿੰਨੇ ਵਜੇ ਘਰੋਂ ਨਿਕਲੇ ਸੀਗੇ?
ਅਸੀਂ 12 ਵਜੇ ਇੱਥੇ Airport ਤੇ ਪਹੁੰਚੇ।
ਅੱਛਾ, ਤੇ ਜਦੋਂ ਤੁਸੀਂ Airport ਦੇ ਅੰਦਰ ਦਾਖਲ ਹੋਏ ਹੋ ਤਾਂ ਕਿੰਨੇ ਲੋਕ ਸੀਗੇ ਜਿਨ੍ਹਾਂ ਨੇ ਤੁਹਾਨੂੰ ਉੱਥੇ ਰੋਕਿਆ?
ਉਹ ਇਮੀਗ੍ਰੇਸ਼ਨ ਤੇ ਰੋਕਿਆ ਨਾ Airport ਦੇ ਅੰਦਰ, ਤੇ ਉਹਨਾਂ ਬੋਰਡਿੰਗ ਬਾਰਡਿੰਗ ਪਾਸ ਦੇਤਾ ਸੀ, ਜੋ ਸਮਾਨ ਜਮ੍ਹਾਂ ਕਰ ਲਿਆ, ਇਮੀਗ੍ਰੇਸ਼ਨ ਤੇ ਰੋਕਿਆ ਜਾ ਕੇ।
ਹਾਂਜੀ, ਅੱਛਾ, ਤੇ ਉਸ ਤੋਂ ਬਾਅਦ ਉਹਨਾਂ ਨੇ ਤੁਹਾਨੂੰ ਇਹ ਗੱਲ ਕਹੀ ਕਿ ਤੁਸੀਂ ਵਾਪਸ ਚੱਲ ਜਾਓ ਜਾਂ ਫਿਰ ਇਹ ਕਿਹਾ ਕਿ ਤੁਸੀਂ ਫਲਾਈਟ ਨਹੀਂ ਲੈ ਸਕਦੇ ਹੈਗੇ?
ਨਹੀਂ, ਵਾਪਸ ਕਿਹਾ, ਘਰ ਚਲ ਜਾਓ।
ਅੱਛਾ, ਉਹਨਾਂ ਨੇ ਇਹ ਗੱਲ ਕਹੀ ਕਿ
ਕਿ ਨਹੀਂ ਜਾ ਸਕਦੇ ਤੁਸੀਂ ਪੰਜਾਬ ਤੋਂ ਬਾਹਰ।
ਅੱਛਾ, ਤੇ ਤੁਹਾਨੂੰ ਇਹ ਗੱਲ ਦਾ ਪਹਿਲਾਂ ਪਤਾ ਨਹੀਂ ਸੀ ਕਿ ਵੀ ਤੁਹਾਡੇ ਤੇ ਇਸ ਤਰੀਕੇ ਦੀ ਕੋਈ ਰੋਕ ਲੱਗੀ ਹੋਈ ਹੈ?
ਨਹੀਂ, ਸਾਨੂੰ ਪਤਾ ਹੀ ਨਹੀਂ। ਪਤਾ ਹੁੰਦਾ ਤੇ ਅਸੀਂ ਕਲੀਅਰ ਨਾ ਕਰਦੇ। ਅਸੀਂ ਤੇ ਇੱਕਦਮ ਨਾਰਮਲ ਸੀ, ਜਿੱਦਾਂ ਨਾ ਕੋਈ ਅਸੀਂ ਕੀਤਾ ਕੋਈ ਇਹੋ ਜਿਹਾ ਕ੍ਰਾਈਮ ਕਿ ਜਿਹਦੇ ਨਾਲ ਨੂੰ ਰੋਕਿਆ ਜਾਵੇ। ਪਤਾ ਨਹੀਂ ਕਿਉਂ ਰੋਕਿਆ ਗਿਆ।
ਤੇ ਜਦੋਂ ਤੁਸੀਂ ਟਿਕਟਾਂ ਬੁੱਕ ਕਰੀਆਂ ਸਨ, ਉਦੋਂ ਕੋਈ ਵੀ ਐਵੇਂ ਦੀ ਚੀਜ਼ ਹੋਈ ਜਾਂ ਰੋਕਿਆ ਗਿਆ ਹੋਵੇ ਤੁਹਾਨੂੰ?
ਨਹੀਂ, ਕੁਛ ਨਹੀਂ ਹੋਇਆ।
ਕੀ ਮਾਹੌਲ ਕੀ ਬਣਿਆ ਸੀ ਉੱਥੇ? ਕਿਸ ਕਾਰਨ ਕਰਕੇ ਤੁਹਾਨੂੰ ਉੱਥੇ ਰੋਕਿਆ ਗਿਆ ਮਾਤਾ ਜੀ?
ਪਤਾ ਨਹੀਂ, ਸਾਨੂੰ ਤੇ ਕੋਈ ਕਾਰਨ ਦਾ ਹੀ ਨਹੀਂ ਪਤਾ ਨਾ। ਜੇ ਸਾਨੂੰ ਕੋਈ ਇਹੋ ਜਿਹਾ ਡਾਊਟ ਨਹੀਂ ਤੇ ਨਹੀਂ ਤੇ ਪਹਿਲੇ ਕਲੀਅਰ ਕਰਾਉਂਦੇ। ਇੱਥੇ ਆਣ ਕੇ ਨਾ ਇਮੀਗ੍ਰੇਸ਼ਨ ਵਾਲਿਆਂ ਨੇ ਆਖਿਆ ਵਾ ਵੀ ਅੰਮ੍ਰਿਤਸਰ ਦੇ ਐਸਐਸਪੀ ਨੇ ਕਿਹਾ ਕਿ ਤੁਹਾਡੇ ਤੇ ਪਰਚਾ ਵਾ ਤੇ ਤੁਹਾਨੂੰ ਰੋਕਿਆ ਗਿਆ। ਸਾਨੂੰ ਤਾਂ ਕੋਈ ਪਰਚਾ ਵੀ ਨਹੀਂ ਸਾਡੇ ਤੇ।
ਤੁਹਾਨੂੰ ਪਹਿਲਾਂ ਪਤਾ ਸੀਗਾ ਕਿ ਤੁਹਾਡੇ ਤੇ ਕੋਈ ਪਰਚਾ ਜਾਂ ਇਸ ਤਰੀਕੇ ਦੀ ਕਾਰਵਾਈ ਹੈ?
ਨਹੀਂ, ਨਹੀਂ। ਪਤਾ ਹੀ ਨਹੀਂ, ਪਰਚਾ ਹੈ ਹੀ ਨਹੀਂ ਕੋਈ, ਨਾ ਕੋਈ ਪਤਾ ਹੀ। ਜੇ ਪਤਾ ਹੁੰਦਾ ਤਾਂ ਪਹਿਲੇ ਨਾ ਕਲੀਅਰ ਕਰਦੇ।
ਤੁਸੀਂ ਕਿੰਨੇ ਵਜੇ ਘਰੋਂ ਨਿਕਲੇ ਸੀਗੇ?
ਅਸੀਂ 12 ਵਜੇ ਇੱਥੇ Airport ਤੇ ਪਹੁੰਚੇ।
ਅੱਛਾ, ਤੇ ਜਦੋਂ ਤੁਸੀਂ Airport ਦੇ ਅੰਦਰ ਦਾਖਲ ਹੋਏ ਹੋ ਤਾਂ ਕਿੰਨੇ ਲੋਕ ਸੀਗੇ ਜਿਨ੍ਹਾਂ ਨੇ ਤੁਹਾਨੂੰ ਉੱਥੇ ਰੋਕਿਆ?
ਉਹ ਇਮੀਗ੍ਰੇਸ਼ਨ ਤੇ ਰੋਕਿਆ ਨਾ, Airport ਦੇ ਅੰਦਰ ਤੇ ਉਹਨਾਂ ਬੋਰਡਿੰਗ ਬਾਰਡਿੰਗ ਪਾਸ ਦੇਤਾ ਸੀ, ਜੋ ਸਮਾਨ ਜਮ੍ਹਾਂ ਕਰ ਲਿਆ, ਇਮੀਗ੍ਰੇਸ਼ਨ ਤੇ ਰੋਕਿਆ ਜਾ ਕੇ।
ਹਾਂਜੀ ਹਾਂਜੀ, ਅੱਛਾ, ਤੇ ਉਸ ਤੋਂ ਬਾਅਦ ਉਹਨਾਂ ਨੇ ਤੁਹਾਨੂੰ ਇਹ ਗੱਲ ਕਹੀ ਕਿ ਤੁਸੀਂ ਵਾਪਸ ਚੱਲ ਜਾਓ ਜਾਂ ਫਿਰ ਇਹ ਕਿਹਾ ਕਿ ਤੁਸੀਂ ਫਲਾਈਟ ਨਹੀਂ ਲੈ ਸਕਦੇ ਹੈਗੇ?
ਨਹੀਂ, ਵਾਪਸ ਕਿਹਾ ਘਰ ਚਲ ਜਾਓ।
ਅੱਛਾ, ਉਹਨਾਂ ਨੇ ਇਹ ਗੱਲ ਕਹੀ ਕਿ
ਕਿ ਨਹੀਂ ਜਾ ਸਕਦੇ ਤੁਸੀਂ ਪੰਜਾਬ ਤੋਂ ਬਾਹਰ।
ਅੱਛਾ, ਤੇ ਤੁਹਾਨੂੰ ਇਹ ਗੱਲ ਦਾ ਪਹਿਲਾਂ ਪਤਾ ਨਹੀਂ ਸੀ ਕਿ ਵੀ ਤੁਹਾਡੇ ਤੇ ਇਸ ਤਰੀਕੇ ਦੀ ਕੋਈ ਰੋਕ ਲੱਗੀ ਹੋਈ ਹੈ?
ਨਹੀਂ, ਸਾਨੂੰ ਪਤਾ ਹੀ ਨਹੀਂ, ਪਤਾ ਹੁੰਦਾ ਤੇ ਅਸੀਂ ਕਲੀਅਰ ਨਾ ਕਰਦੇ। ਅਸੀਂ ਤੇ ਇੱਕਦਮ ਨਾਰਮਲ ਸੀ, ਜਿੱਦਾਂ ਨਾ ਕੋਈ ਅਸੀਂ ਕੀਤਾ ਕੋਈ ਇਹੋ ਜਿਹਾ ਕ੍ਰਾਈਮ ਕਿ ਜਿਹਦੇ ਨਾਲ ਨੂੰ ਰੋਕਿਆ ਜਾਵੇ। ਪਤਾ ਨਹੀਂ ਕਿਉਂ ਰੋਕਿਆ ਗਿਆ।
ਅੱਛਾ, ਤੇ ਜਦੋਂ ਤੁਸੀਂ ਟਿਕਟਾਂ ਬੁੱਕ ਕਰੀਆਂ ਸਨ ਉਦੋਂ ਕੋਈ ਵੀ ਐਵੇਂ ਦੀ ਚੀਜ਼ ਹੋਈ ਆ, ਰੋਕਿਆ ਗਿਆ ਹੋਵੇ ਤੁਹਾਨੂੰ?
ਨਹੀਂ ਨਹੀਂ, ਕੁਛ ਨਹੀਂ ਹੋਇਆ।